ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਅਸੀਂ ਸਿਟੀ ਥਾਣੇ ਦੇ ਵਿੱਚ ਇਸ ਵੇਲੇ ਮੌਜੂਦ ਹਾਂ। ਸਭ ਨੂੰ ਪਤਾ ਹੈ ਕਿ ਨਸ਼ਾ ਛਡਾਊ ਕੇਂਦਰ ਦਾ ਜਿਹੜਾ ਮੁੱਦਾ ਜਿਹੜਾ ਕਾਫੀ ਗਰਮਾਇਆ ਹੋਇਆ ਹੈ, ਕਿਉਂਕਿ ਮਹੱਲਾ ਵਾਸੀ ਕਾਫੀ ਪਰੇਸ਼ਾਨ ਹੈ। ਅਹ ਜਿਹੜੀ ਖਬਰ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਸੀ, ਉਸ ਖਬਰ ਤੋਂ ਬਾਅਦ ਹੁਣ ਪ੍ਰਸ਼ਾਸਨ ਜਿਹੜਾ ਹਰਕਤ ਦੇ ਵਿੱਚ ਆਇਆ ਤੇ ਅੱਜ ਇਹ ਪੂਰੇ ਮਹੱਲਾ ਵਾਸੀਆਂ ਨੂੰ ਐਸਐਚਓ ਸਾਹਿਬ ਵੱਲੋਂ ਸਿਟੀ ਵਿਖੇ ਬ- ਬੁਲਾਇਆ ਗਿਆ ਤੇ ਦੂਸਰੀ ਤਰਫ ਤੇ ਜਿਹੜੇ ਅਹ ਹੋਟਲ, ਜਿਹੜੇ ਸੀਰਤ ਹਸਪੀਟਲ ਦੇ ਜਿਹੜੇ ਕਿਰਾਏ ਕਾਰਿਆਕਰਤਾ ਹੈ, ਉਹਨਾਂ ਨੂੰ ਵੀ ਇੱਥੇ ਬੁਲਾਇਆ ਗਿਆ ਸੀਗਾ। ਐਸਐਚਓ ਸਾਹਿਬ ਨਾਲ ਕੀ ਗੱਲਬਾਤ ਹੋਈ ਹੈ, ਕੀ ਭਰੋਸਾ ਦਿੱਤਾ ਗਿਆ, ਗੱਲਬਾਤ ਕਰਾਂਗੇ। ਤੇ ਹਾਂਜੀ ਸੈਣੀ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਹੈ, ਆਪਾਂ ਖਬਰ ਦਿਖਾਈ ਸੀ ਜਿਹੜੀ ਬੜੀ ਅੱਛੇ ਬੜੇ ਲੈਵਲ ਤੇ ਅਸਰ ਹੋਇਆ ਹੈ, ਤੇ ਕੀ ਭਰੋਸਾ ਮਿਲਿਆ ਪ੍ਰਸ਼ਾਸਨ ਨੂੰ ਅੱਜ?
ਮੈਂ ਤਾਂ ਤੁਹਾਡੇ ਟੀਵੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡਾ ਜਿਹੜਾ ਇਸ ਚੈਨਲ ਤੇ ਪ੍ਰੋਗਰਾਮ ਦਿਖਾਇਆ ਇਹਦਾ ਵੀ ਕੀ ਦਿੱਕਤਾਂ ਆਉਂਦੀਆਂ ਨੇ, ਕੀ ਉੱਥੇ ਪ੍ਰੋਗਰਾਮ ਹੋ ਰਿਹਾ ਹੈ। ਤੇ ਹੁਣ ਸੀਰ ਹਸਪਤਾਲ ਦਾ ਜੋ ਉੱਥੇ ਖੁੱਲ੍ਹਿਆ ਹੋਇਆ ਹੈ, ਤੁਸੀਂ ਆਪ ਹੀ ਦੇਖ ਲਿਆ, ਖਬਰਾਂ ਵੀ ਲੱਗੀਆਂ ਉਹਦੀਆਂ। ਉੱਥੇ ਜੋ ਨਸ਼ੇ ਵਾਲੇ ਆਉਂਦੇ ਆ ਜੀ, ਉਹ ਬਹੁਤ ਲੈਣ ਵਾਲੇ ਘੱਟ ਹੁੰਦੇ ਆ ਤੇ ਅੱਗੇ ਖਰੀਦਣ ਵਾਲੇ ਜ਼ਿਆਦਾ ਹੁੰਦੇ ਆ। ਤੇ ਨਸ਼ਾ ਉੱਥੇ ਵੰਡਿਆ ਜਾਂਦਾ ਹੈ ਤੇ ਸਾਰੇ ਜਿਹੜੇ ਨਸ਼ੇ ਵਾਲੇ, ਜਿੰਨਾ ਸਭ ਨੂੰ ਪਤਾ ਹੈ, ਸਭ ਕ੍ਰਾਈਮ ਵਾਲੇ ਜ਼ਿਆਦਾ ਕ੍ਰਾਈਮ ਇਹੀ ਕਰਦੇ ਆ। ਉਹਨਾਂ ਦਾ ਤਾਂ ਪਤਾ ਹੁੰਦਾ ਨਹੀਂ ਹੈ ਨਸ਼ੇ ਵਿੱਚ ਕਿੱਦਾਂ ਪਿਆ, ਕਿੱਦਾਂ ਨਹੀਂ। ਤੇ ਇਸ ਕਰਕੇ ਜਿਹੜਾ ਹੈ ਸਾਡੀ ਦਿੱਕਤ ਉੱਥੇ ਬਹੁਤ ਜ਼ਿਆਦਾ, ਰੈਜ਼ੀਡੈਂਸ ਏਰੀਆ ਸਾਡਾ ਉੱਥੇ। ਹੁਣ ਚੋਰੀਆਂ ਵੀ ਹੋਣ ਲੱਗ ਗਈਆਂ ਉੱਥੇ ਸਾਡੀਆਂ, ਨਜ਼ਰ ਉਹਨਾਂ ਪਰ ਗਿਰਦਾ ਵੀ ਉਹੀ ਕਰਦੇ ਹੋਣੇ ਚੋਰੀਆਂ, ਹਰ ਹਰ ਇੱਕ ਨੂੰ ਇਹੀ ਹੁੰਦਾ ਹੈ। ਦੂਜਾ ਸਕੂਲਾਂ ਦੇ ਰਸਤੇ ਆ ਉੱਥੇ, ਸਾਡੀਆਂ ਬੇਟੀਆਂ, ਛੋਟੇ ਬੱਚੇ ਸਾਰੇ ਸਕੂਲਾਂ ਵਾਲੇ ਜੋ ਉੱਥੇ ਲੰਘਦੇ ਆ, ਬੱਚੀਆਂ ਬਹੁਤ ਹੁਣ ਡਰਦੀਆਂ ਉੱਥੋਂ, ਘੁੰਮ ਘੁੰਮ ਕੇ ਜਾਂਦੀਆਂ। ਉਹ ਵੀ ਖੜ੍ਹੇ ਹੁੰਦੇ ਉੱਥੇ ਮੁੰਡੇ, ਸਭ ਮੁੰਡੇ ਨੇ, ਉਹ ਕਿਹੜਾ ਬਜ਼ੁਰਗ ਆ ਕੋਈ ਦਾੜ੍ਹੀਆਂ ਵਾਲੇ ਵੀ ਇਹਨਾਂ ਦੇ ਬੰਦਾ ਥੋੜ੍ਹਾ ਵਿਸ਼ਵਾਸ ਕਰ ਲਵੇ ਵੀ ਸ਼ਾਇਦ ਵੀ ਉਹ ਹੁਣ ਮੁੰਡੇ ਖੁੰਡੇ ਹੈਗੇ, ਉਹਨਾਂ ਦਾ ਕੋਈ ਅਤਾ ਪਤਾ ਨਹੀਂ ਹੈਗਾ। ਬਹੁਤ ਦਿੱਕਤ ਆ ਰਹੀ ਹੈ ਉੱਥੇ।
ਤੇ ਅੱਜ ਅੱਜ ਤੁਸੀਂ ਦੱਸੋ ਜਰਾ ਵੀ ਜਿਹੜੇ ਤੁਹਾਡੇ ਬੁਲਾਇਆ ਗਿਆ ਸੀਗਾ ਪ੍ਰਸ਼ਾਸਨ ਵੱਲੋਂ, ਕਿਉਂਕਿ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ, ਸਾਰੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ, ਐਮਐਲਏ ਦੇ ਧਿਆਨ ਦੇ ਵਿੱਚ ਸਾਰਾ ਮੁੱਦਾ ਹੈਗਾ ਹੈ, ਹੁਣ ਕੀ ਭਰੋਸਾ ਮਿਲਿਆ ਤੁਹਾਨੂੰ?
ਅਸੀਂ ਕਈ ਵਾਰ ਉਹਨਾਂ ਨੇ ਤਾਂ ਉਹ ਸੀ ਹਸਪਤਾਲ ਵਾਲੇ ਬੁਲਾਏ ਸੀ ਉਹਨਾਂ ਨੇ, ਇਹਨਾਂ ਨੂੰ ਉਸ ਵਾਸਤੇ ਉਹਨਾਂ ਨੇ ਕਿਹਾ ਵੀ ਇੱਥੇ ਜਿਹੜੀ ਆਬਾਦੀ ਹੈ ਇੱਥੇ ਤੇ ਰੈਜ਼ੀਡੈਂਸ ਏਰੀਆ ਹੈ, ਬਾਕੀ ਬੱਚੇ ਸਕੂਲਾਂ ਲੰਘਦੇ ਆ, ਤੁਸੀਂ ਇਹਨੂੰ ਜਿਹੜਾ ਹੈਗਾ ਕੰਟਰੋਲ ਕਰੋ ਇਹਨੂੰ ਤੇ ਜਾਂ ਇਹਨੂੰ ਸ਼ਿਫਟ ਕਰੋ। ਸਭ ਤੋਂ ਵੱਡਾ ਗੱਲ ਇਹ ਹੈ, ਇੱਥੋਂ ਸ਼ਿਫਟ ਕਰੋ। ਉਹਨਾਂ ਨੇ ਕਿਹਾ ਵੀ ਸਾਡਾ ਕੁਛ ਸਿਸਟਮ ਬਣੇ ਹੋਏ ਆ, ਉਹਨਾਂ ਦੇ ਵਿੱਚ ਔਖੀ ਬੜੀ ਆ। ਅਸੀਂ ਵੀ ਉਹਨਾਂ ਨੂੰ ਕਿਹਾ ਦੂਜਾ ਤੁਸੀਂ ਬੰਦ ਕਰਨ ਦੀ ਗੱਲ ਹੈ, ਤੁਸੀਂ ਨਸ਼ੇ ਛਡਾਉਂਦੇ ਆ ਹਸਪਤਾਲ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਪਰ ਜਿਹੜਾ ਅੱਗੇ ਉਹਦਾ ਪ੍ਰੋਸੀਜਰ ਆ ਉਹ ਬਹੁਤ ਗਲਤ ਆ। ਤੁਸੀਂ ਆਪਣੇ ਆਪ 'ਤੇ ਉਹਨੂੰ ਕਹੋ ਵੀ ਬੱਚੇ ਇੱਥੇ ਨਾ ਖਾਣ ਜਿਹੜੇ ਲੈ ਕੇ ਜਾਂਦੇ ਨਸ਼ੇ ਵਾਲੇ ਤੁਹਾਡੇ, ਜਾ ਕੇ ਹਸਪਤਾਲ ਦਾਖਲ ਹੋਣ ਵਾਸਤੇ ਆ, ਅੰਦਰ ਦਾਖਲ ਕੋਈ ਵੀ ਨਹੀਂ ਬੰਦਾ ਹੁੰਦਾ ਇਹਨਾਂ ਦਾ, ਤਾਂ ਬੈੱਡ ਲੱਗੇ ਹੋਏ ਆ, ਜੋ ਕੰਡੀਸ਼ਨ ਨਾਲ ਬਣਿਆ ਹੋਇਆ, ਉਹ ਕੰਡੀਸ਼ਨ ਤਾਂ ਹੈ ਨਹੀਂ ਉੱਥੇ ਇਹਨਾਂ ਦੀ, ਇਹ ਤਾਂ ਖਾਲੀ ਗੋਲੀਆਂ ਵੇਚਦੇ ਆ ਇੱਥੇ। ਤੋ ਉਹਨਾਂ ਨੇ ਪ੍ਰਸ਼ਾਸਨ ਨੇ ਪੂਰਾ ਇਹਨਾਂ ਨੂੰ ਕਿਹਾ ਹੈ ਤੁਸੀਂ ਭਾਈ ਇਹਦਾ ਸ਼ਿਫਟ ਕਰਾਓ, ਨਹੀਂ ਕੰਟਰੋਲ ਕਰੋ ਆਪਣੇ, ਤੁਸੀਂ ਇੱਥੇ ਜਿਹੜੇ ਬੰਦੇ ਆ ਇੱਥੇ ਲਾਓ, ਕੱਲ੍ਹ ਨੂੰ ਕੋਈ ਵੀ ਕ੍ਰਾਈਮ ਹੋ ਸਕਦਾ ਇੱਥੇ, ਤੇ ਉਦੋਂ ਫਿਰ ਬੰਦ ਵੈਸੇ ਕਰ ਦੇਣਾ, ਲੋਕਾਂ ਨੇ ਬੰਦ ਕਰਾ ਦੇਣਾ ਫਿਰ। ਇਹ ਲੋਕਾਂ ਦੇ ਰੋਹ ਦੇ ਅੱਗੇ ਤਾਂ ਕੋਈ ਚੀਜ਼ ਨਹੀਂ ਖੜਦੀ। ਫਿਰ ਅੱਜ ਅਸੀਂ ਪਿਆਰ ਨਾਲ ਸਭ ਨੂੰ ਕਹਿ ਰਹੇ ਹਾਂ ਵੀ ਤੁਸੀਂ ਸਿਸਟਮ ਆਪਣਾ ਬਣਾਓ ਇੱਥੇ, ਤੇ ਨਹੀਂ ਤਾਂ ਕਹਿ ਤਾ ਤਿੰਨ ਦਿਨ ਦੇ ਵਿੱਚ ਜਿਹੜਾ ਹੈਗਾ ਸਿਸਟਮ ਆਪਣਾ ਦੇਖੋ, ਜੋ ਠੀਕ ਤੁਹਾਡਾ ਠੀਕ ਬੰਦ ਹੋ ਸਕਦਾ ਪ੍ਰਸ਼ਾਸਨ ਵਿੱਚ
ਪ੍ਰਸ਼ਾਸਨ ਨੇ ਜਿਹੜਾ ਦਿੱਤਾ ਭਰੋਸਾ, ਤੁਹਾਨੂੰ ਸੰਤੁਸ਼ਟੀ ਹੈ ਤੁਸੀਂ ਉਹਦੇ ਉੱਪਰ?
ਸਿਸਟਮ ਵਿੱਚ ਸਿਸਟਮ ਨਾਲ ਚੱਲਣਾ ਪੈਣਾ, ਸਾਨੂੰ ਵੀ ਚੱਲਣਾ ਪੈਣਾ। ਧੱਕਾ ਇੱਦਾਂ ਜਦੋਂ ਅਸੀਂ ਦਿੱਤਾ ਇਹਨਾਂ ਨੂੰ ਟਾਈਮ ਦੇ ਨਾਲ ਕਹਿ ਦਿੱਤਾ ਇਹਨਾਂ ਨੇ, ਨਹੀਂ ਇਹ ਹੋਊਗਾ, ਚਾਰ ਦਿਨ ਖੜ੍ਹੇ ਹੋਵਾਂਗੇ ਅਸੀਂ, ਫਿਰ ਉੱਥੇ ਐਜੀਟੇਸ਼ਨ ਕਰਕੇ ਬੰਦ ਕਰਾਂਗੇ, ਉੱਥੇ ਸਾਰੇ ਖੜਾਂਗੇ ਫਿਰ।
ਬਿਲਕੁਲ ਜੀ, ਮਹਿਲਾਵਾਂ ਵੱਲੋਂ ਜਿਹੜਾ ਇਸ ਮੁੱਦੇ ਨੂੰ ਬੜੇ ਜ਼ੋਰ ਸ਼ੋਰ ਨਾਲ ਚੱਕਿਆ ਗਿਆ ਸੀਗਾ, ਪਰ ਲੇਕਿਨ ਫਿਰ ਵੀ ਅਹ, ਸਭ ਨੂੰ ਪਤਾ ਹੈ ਕਿ ਜਦੋਂ ਮਹਿਲਾਵਾਂ ਜਿਹੜੀਆਂ, ਅੱਜ ਤੁਸੀਂ ਆ ਜਾਓ ਜਿਹੜਾ ਤੇ ਅੱਜ ਜਿਹੜਾ ਤੁਹਾਨੂੰ ਭਰੋਸਾ ਮਿਲਿਆ ਹੈ, ਕਿਵੇਂ ਲੱਗਿਆ ਤੁਹਾਨੂੰ? ਵਿਸ਼ਵਾਸ ਹੈ ਵੀ ਤੁਹਾਡੀ ਸਮੱਸਿਆ ਦਾ ਹੱਲ ਹੋਣ ਜਾ ਰਿਹਾ?
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ thank you ਕਰਦੀ ਹਾਂ, ਤੁਸੀਂ ਉਸ ਦਿਨ ਵੀ ਪਹੁੰਚੇ ਆ, ਅੱਜ ਵੀ ਤੁਸੀਂ ਸਾਡੇ ਸਹਿਯੋਗ ਦੇ ਰਹੇ ਆ, ਤੁਸੀਂ ਲੋਕਾਂ 'ਚ ਸਾਡੀ ਖਬਰ ਪਹੁੰਚਾ ਰਹੇ ਆ। ਤੇ ਦੂਜੀ ਗੱਲ, ਸਾਨੂੰ ਭਰੋਸਾ ਮਿਲਿਆ ਹੈਗਾ ਹੈ, ਚਲੋ ਸਾਨੂੰ ਭਰੋਸਾ ਮਿਲਿਆ, ਅਸੀਂ ਭਰੋਸਾ ਦਿੱਤਾ ਸਾਡੇ ਬੰਦੇ ਸਾਰੇ, ਵੈਸੇ ਤਾਂ ਐਮ ਸੀ ਸਾਹਿਬ ਨੇ ਸਾਰਾ ਕੁਝ ਦੱਸ ਦਿੱਤਾ ਹੈ, ਪਰ ਅਸੀਂ ਭਰੋਸਾ ਪੂਰਾ ਅਸੀਂ ਸਾਨੂੰ ਇੰਨਾ ਭਰੋਸਾ ਨਹੀਂ ਹੈਗਾ। ਉਹ ਕਹਿੰਦੇ ਸਾਡਾ ਸਾਲ ਵੀ ਲੱਗ ਸਕਦਾ, ਛੇ ਮਹੀਨੇ ਬਾਅਦ ਦਾ ਤੱਕ ਹੁਣ ਕੁਝ ਵੀ ਵਰਤ ਸਕਦਾ। ਉਹਦੇ ਪਹਿਲਾਂ ਪਹਿਲਾਂ ਅਸੀਂ ਉਹਨਾਂ ਨੂੰ ਬੁੱਧਵਾਰ ਦਾ ਟਾਈਮ ਦੇਣਾ ਹੈ, ਉਹ ਤੋਂ ਬਾਅਦ ਸਾਨੂੰ ਅਸੀਂ ਕੋਈ ਵੀ ਆਪਣਾ ਸਟੈਪ ਲਵਾਂਗੇ।
ਬੁੱਧ ਬੁੱਧਵਾਰ ਤੱਕ ਤੁਸੀਂ ਜਿਹੜੀ ਗੱਲਬਾਤ ਅਹ, ਜਿਵੇਂ
ਅਦਰ ਹਾਂ, ਵੈਸੇ ਸਾਨੂੰ ਵੀ ਪਤਾ ਹੈ ਕਿ ਇਹ ਲੰਬਾ ਕੰਮ ਹੈ, ਇਹ ਜਿੰਨਾ ਚਿਰ ਇਹਨਾਂ ਦਾ ਉਹ ਨਹੀਂ ਹੁੰਦਾ ਨਾ, ਇਹਨੂੰ ਆਪਣਾ ਬੰਦ ਕਰ ਦੇਵੇ, ਭਾਵੇਂ ਅੰਦਰ ਵੜ ਕੇ ਗੋਲੀਆਂ ਖਿਲਾ ਦੇ ਦੇ ਦੇਵੇ, ਪਰ ਅਸੀਂ ਬਾਹਰ ਨਿਕਲ ਨਹੀਂ ਦੇਣੇ, ਅਸੀਂ ਚੱਲਣ ਨਹੀਂ ਦੇਣਾ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਸ਼ਿਫਟਿੰਗ ਦਾ ਜਿਹੜਾ ਪ੍ਰੋਸੈਸ ਭਾਵੇਂ ਲੰਬਾ ਹੈ, ਪਰ ਉਹਨੂੰ ਸ਼ੁਰੂ ਕਰ ਦਿੱਤਾ ਜਾਵੇ, ਪਰ ਉਦੋਂ ਤੱਕ ਕੋਈ ਆਰਜੀ ਤੌਰ ਤੇ ਇੱਥੇ ਸਿਸਟਮ ਹੋਵੇ।
ਹਾਂ ਹਾਂ ਹਾਂ, ਆਰਜੀ ਤੌਰ ਤੇ ਸਿਸਟਮ ਹੋਵੇ ਜਾਂ ਕੋਈ ਵੀ ਅਸੀਂ ਕੋਈ ਗ- ਬਾਹਰ ਤਾਂ ਵਰਤ ਗਈ ਨਾ, ਫਿਰ ਅਸੀਂ ਜ਼ਿੰਮੇਵਾਰ ਇਹ ਐਸ ਡੀ ਹੋਊਗਾ, ਡੀ ਸੀ ਹੋਊਗਾ, ਸਾਰਿਆਂ ਕੋਲ ਚਿੱਠੀਆਂ ਪਹੁੰਚ ਗਈਆਂ ਜਾਂ ਇਹ ਹੋਣਗੇ ਸਾਡੇ ਜ਼ਿੰਮੇਵਾਰ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਵਾਪਰ ਗਈ ਜੀ।
ਅੱਛਾ, ਅੱਛੇ ਮੈਂ ਚਾਹਾਂਗਾ ਕਿ ਅੱਛੇ ਤੇਜ਼ ਤਰਾਰ ਕੈਮਰੇ ਜਿਹੜੇ ਉਧਰਲੇ ਪਾਸੇ ਨੂੰ ਲਾਏ ਜਾਣ, ਕਿਉਂਕਿ ਕੈਮਰਿਆਂ ਦੇ ਰਾਹੀਂ ਹਰ ਨਿਗਾਹ ਰੱਖੀ ਜਾਵੇ, ਕਿਸੇ ਕੋਈ ਲੇਡੀਜ਼ ਨਾਲ, ਕੁੜੀ ਨਾਲ ਕਿਸੇ ਨਾਲ ਸ਼ਰਾਰਤ ਕਰਦਾ ਕੋਈ, ਤਾਂ ਵੀ ਅੰਦਰ ਕੰਟਰੋਲ ਦੇ ਵਿੱਚ ਹੋਣਾ ਚਾਹੀਦਾ।
ਇਹ ਕੈਮਰੇ ਕੁਮਰੇ ਤਾਂ ਸਾਰੇ ਜਿਨ੍ਹਾਂ ਨੇ ਕਰਨਾ ਉਹ ਤਾਂ ਬੰਦ ਕਰ ਦਿੰਦੇ ਆ, ਕੈਮਰਿਆਂ ਦਾ ਕੋਈ ਸਿਸਟਮ ਨਹੀਂ ਹੈਗਾ, ਕੈਮਰੇ ਤੇ ਕੋਈ ਭਰੋਸਾ ਨਹੀਂ ਹੈਗਾ। ਪਹਿਲਾਂ ਕੈਮਰੇ ਤੇ ਹੀ ਅਟੈਕ ਕਰਦੇ ਆ, ਅਸੀਂ ਕੈਮਰੇ ਤੇ ਨਹੀਂ ਭਰੋਸਾ ਕਰਦੇ, ਅਸੀਂ ਨਾ ਹਸਪੀਟਲਾਂ ਤੇ ਵੀ ਭਰੋਸਾ ਨਹੀਂ ਸਾਨੂੰ। ਅਸੀਂ ਤਾਂ ਫਿਰ ਜੇ ਨਾ ਕੋਈ ਹੋਇਆ ਫਿਰ ਅਸੀਂ ਆਪਣੀ ਕਾਰਵਾਈ ਦੁਬਾਰਾ ਕਰਾਂਗੇ।
ਯਾਨੀ ਕਿ ਜਿਹੜਾ ਤੁਹਾਨੂੰ ਜਿਹੜਾ ਤੁਹਾਡਾ ਅੱਜ ਭਰੋਸਾ ਦਿੱਤਾ ਗਿਆ, ਬੁੱਧਵਾਰ ਤੱਕ ਜੇ ਨਾ ਹੋਇਆ।
ਹਾਂ, ਬੁੱਧਵਾਰ ਤੱਕ ਤਾਂ ਸਾਡਾ ਭਰੋਸਾ ਬਣਿਆ, ਉਹ ਤੇ ਪਹਿਲਾਂ ਕੋਈ ਵਿੱਚ ਗੱਲ ਹੋ ਗਈ ਫਿਰ ਜ਼ਿੰਮੇਵਾਰ ਇਹ ਆਪ ਹੈ। ਹਾਂਜੀ।
ਚਲੋ ਠੀਕ ਹੈ ਜੀ, ਬਿਲਕੁਲ ਹਾਂਜੀ ਮਹਾਰਾਜ, ਤੁਹਾਨੂੰ ਸਾਰਿਆਂ ਨੂੰ ਮਨਜ਼ੂਰ ਹੈ ਜੀ? ਬਿਲਕੁਲ ਜੀ, ਹਾਂਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਵੱਲੋਂ ਜ਼ਿਲ੍ਹਾ ਪ੍ਰਧਾਨ ਅਵਤਾਰ ਸਿੰਘ ਜੀ। ਅਸੀਂ ਸਾਰੀਆਂ ਕਲੋਨੀ ਵਾਲਿਆਂ ਨੇ ਇਹਨਾਂ ਨੂੰ ਬੁੱਧਵਾਰ ਦਾ ਟਾਈਮ ਦਿੱਤਾ ਵਾ ਜੀ। ਬਾਕੀ ਆਪਣੇ ਪ੍ਰੋਸੈਸ 'ਚ ਦੇਖ ਲੈਣ, ਅਸੀਂ ਨਹੀਂ ਤਾਂ ਫਿਰ ਅਗਲੀ ਕਾਰਵਾਈ ਧਰਨਾ ਜਾਂ ਜਿੱਦਾਂ ਫਿਰ ਉਹ ਬਾਅਦ ਚ ਪ੍ਰਸ਼ਾਸਨ ਜ਼ਿੰਮੇਵਾਰ ਹੈ, ਕੋਈ ਵੀ ਹਾਦਸਾ ਹੋ ਸਕਦਾ। ਦੇਖੋ, ਅਸੀਂ ਹਸਪੀਟਲ ਵਾਲਿਆਂ ਨੂੰ ਕਹਿੰਦੇ, ਜਿਹੜੇ ਉੱਥੇ ਆਉਂਦੇ ਆ ਉਹਨਾਂ ਦਾ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਜੀ, ਬਾਹਰ ਕੁਝ ਵੀ ਹੋ ਸਕਦਾ। ਠੀਕ ਹੈ ਜੀ, ਧੰਨਵਾਦ ਜੀ।
ਬਿਲਕੁਲ ਜੀ, ਧੰਨਵਾਦ ਜੀ। ਬਿਲਕੁਲ ਜੀ, ਅਸੀਂ ਜਿਹੜੀ ਇੱਥੇ ਬੁੱਧਵਾਰ ਤੱਕ ਦਾ ਜਿਹੜਾ ਟਾਈਮ ਜਿਹੜਾ ਦਿੱਤਾ ਗਿਆ ਤੇ ਬੁੱਧਵਾਰ ਤੋਂ ਬਾਅਦ ਅਗਲੀ ਕੀ ਕਾਲ ਮਿਲਦੀ ਹੈ, ਤੇ ਆਪਾਂ ਹਸਪੀਟਲ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਵੱਲੋਂ ਕਿਵੇਂ ਦਾ ਜਿਹੜਾ ਭਰੋਸਾ ਦਿੱਤਾ ਗਿਆ, ਤੇ ਐਸਐਚਓ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਆਜੋ ਜੀ, ਅੱਜ ਜਿਹੜਾ ਸੀਤ ਹਸਪੀਟਲ ਦਾ ਜਿਹੜਾ ਚੱਲਦਾ ਸੀਗਾ, ਕੀ ਬਣਿਆ?
ਸੀਰਤ ਹਸਪਤਾਲ ਦੇ ਜਿਹੜੇ ਨੇੜਲੇ ਰਿਹਾਇਸ਼ੀ ਇਲਾਕਿਆਂ ਦੇ ਲੋਕ ਮੇਰੇ ਕੋਲ ਅੱਜ ਆਏ ਸੀ, ਜਿਨ੍ਹਾਂ ਨੇ ਦੱਸਿਆ ਕਿ ਸੀਰਤ ਜਿਹੜਾ ਹਸਪਤਾਲ ਨਸ਼ਾ ਛੁਡਾਊ ਕੇਂਦਰ 'ਚ ਜਿਹੜੇ ਲੋਕ ਦਵਾਈ ਲੈਣ ਆਉਂਦੇ ਆ, ਉਹਨਾਂ ਨਾਲ ਜਿਹੜੇ ਉੱਥੇ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਸੋ ਅੱਜ ਅਸੀਂ ਜਿਨ੍ਹਾਂ ਲੋਕਾਂ ਨੂੰ ਪ੍ਰੋਬਲਮ ਉਹ ਵੀ ਬੁਲਾਏ ਸੀ ਅਤੇ ਸੀਰਤ ਹਸਪਤਾਲ ਦੇ ਜਿਹੜੇ ਪ੍ਰਬੰਧਕ ਆ ਉਹ ਵੀ ਬੁਲਾਏ ਸੀ, ਤੇ ਦੋਨਾਂ ਦੀ ਅਸੀਂ ਆਪਸੀ ਬੈਠ ਕੇ ਗੱਲਬਾਤ ਕੀਤੀ ਹੈ ਅਤੇ ਅਸੀਂ ਇਹਦਾ ਕੋਈ ਪਰਮਾਨੈਂਟ ਹੱਲ ਕੱਢਣ ਲਈ ਕਾਫੀ ਵਿਚਾਰ ਵਟਾਂਦਰਾ ਹੋਇਆ। ਆਉਣ ਵਾਲੇ ਦਿਨਾਂ 'ਚ ਅਸੀਂ ਇਹ ਮਸਲੇ ਨੂੰ ਜਿਹੜਾ ਸੋਲਵ ਕਰਾਂਗੇ।
ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਅਸੀਂ